ਸਾਨੂੰ ਕੋਈ ਇੱਕੀ ਕੁਸ਼ ਹੁੰਦਾ ਜਾਂ ਸਾਨੂੰ ਕੋਈ ਮਾਰ ਕੇ ਜਾਂਦਾ ਤਾਂ ਐਸਐਸਪੀ ਸਾਹਿਬ ਜ਼ਿੰਮੇਵਾਰ ਹੋਗੇ ਬਸ ਸਰਕਾਰ ਤਾਂ ਕਹਿੰਦੀ ਆਪਾਂ ਨਾਲ ਕੋਈ ਹਲਦੇ ਨਹੀਂ ਜਿੰਨਾ ਚਿਰ ਸਾਨੂੰ ਕੋਈ ਇਨਸਾਫ ਨਹੀਂ ਮਿਲਦਾ ਦੇਖੀ ਪੰਜਾਬ ਦੇ ਪ੍ਰਸਿੱਧ ਗਾਇਕ ਸਿੱਧੂ ਮੂਸੇਵਾਲਾ ਦੇ ਮਾਪੇ ਅੱਜ ਮਾਨਸਾ ਦੇ ਐਸਐਸਪੀ ਦਫ਼ਤਰ ਵਿੱਚ ਉਸ ਸਮੇਂ ਭੜਕ ਉੱਠੇ ਜਦੋਂ ਉਹਨਾਂ ਦੀ ਪਹਿਲੀ ਦਿੱਤੀ ਦਰਖਾਸਤ ਤੇ ਕੋਈ ਕਾਰਵਾਈ ਨਾ ਹੋਣ ਕਾਰਨ ਉਹ ਇਨਸਾਫ ਲਈ ਧਰਨੇ ਤੇ ਬੈਠ ਗਏ ਇਸ ਮੌਕੇ ਸਿੱਧੂ ਮੂਸੇਵਾਲਾ ਦੇ ਮਾਪੇ ਆਪਣੇ ਛੋਟੇ ਪੁੱਤਰ ਨੂੰ ਵੀ ਨਾਲ ਲੈ ਕੇ ਐਸਐਸਪੀ ਦਫ਼ਤਰ ਪਹੁੰਚੇ ਮੂਸੇਵਾਲਾ ਦੇ ਮਾਪਿਆਂ ਨੇ ਦੋਸ਼ ਲਗਾਇਆ ਹੈ ਕਿ ਵੰਟੀ ਬੈਂਕ ਖਿਲਾਫ ਦਿੱਤੀ ਗਈ ਦਰਖਾਸਤ ਦੇ ਬਾਵਜੂਦ ਹੁਣ ਤੱਕ ਕੋਈ ਐਫਆਈਆਰ ਦਰਜ ਨਹੀਂ ਕੀਤੀ ਗਈ ਜਿਸ ਕਾਰਨ ਉਹ ਗਹਿਰੇ ਰੋਸ ਵਿੱਚ ਹਨ ਉਨ੍ਹਾਂ ਕਿਹਾ ਕਿ ਇੱਕ ਵਾਰ ਫਿਰ ਗੁਹਾਰ ਲਗਾਉਣ ਦੇ ਬਾਵਜੂਦ ਪ੍ਰਸ਼ਾਸਨ ਵੱਲੋਂ ਚੁੱਪੀ ਸਾਦੀ ਹੋਈ ਹੈ ਜੋ ਕਿ ਇਨਸਾਫ ਨਾਲ ਵੱਡਾ ਤੱਕਾ ਹੈ एसएसपी दफ्तर ਦੇ ਬਾਹਰ ਧਰਨਾ ਲਾ ਕੇ ਬੈਠੇ ਮੂਸਾ ਵਾਲੇ ਦੇ ਮਾਪਿਆਂ ਨੇ ਸਾਫ ਸ਼ਬਦਾਂ ਵਿੱਚ ਕਿਹਾ ਹੈ ਕਿ ਜਦ ਤੱਕ ਉਹਨਾਂ ਨੂੰ ਨਿਆਂ ਨਹੀਂ ਮਿਲਦਾ ਉਹ ਚੁੱਪ ਨਹੀਂ ਬੈਠਣਗੇ ਇਸ ਦੌਰਾਨ ਮੌਕੇ ਤੇ ਭਾਵੁਕ ਮਾਹੌਲ ਬਣ ਗਿਆ ਜਦੋਂ ਸਿੱਧੂ ਮੂਸੇਵਾਲਾ ਦੇ ਚਾਹਣ ਵਾਲਿਆਂ ਵਿੱਚ ਭਾਰੀ ਰੋਸ ਦੇਖਣ ਨੂੰ ਮਿਲਿਆ ਬਾਦ ਵਿੱਚ ਸਿੱਧੂ ਮੁਸੇਵਾਲਾ ਦੇ ਮਾਪੇ ਡੀਆਜੀ ਹਰਜੀਤ ਸਿੰਘ ਨਾਲ ਮੁਲਾਕਾਤ ਲਈ ਪਹੁੰਚੇ ਉਮੀਦ ਜਤਾਈ ਜਾ ਰਹੀ ਹੈ ਕਿ ਉੱਚ ਅਧਿਕਾਰੀਆਂ ਨਾਲ ਮੁਲਾਕਾਤ ਤੋਂ ਬਾਅਦ ਧਰਨਾ ਖਤਮ ਕੀਤਾ ਜਾਵੇਗਾ ਪਰ ਮੁਸੇਵਾਲਾ ਪਰਿਵਾਰ ਨੇ ਸਪਸ਼ਟ ਕੀਤਾ ਹੈ ਕਿ ਇਨਸਾਫ ਮਿਲਣ ਤੱਕ ਉਹਨਾਂ ਦੀ ਲੜਾਈ ਜਾਰੀ ਰਹੇਗੀ ਇਹ ਮਾਮਲਾ ਇੱਕ ਵਾਰ ਫਿਰ ਸਾਰੇ ਪੰਜਾਬ ਅਤੇ ਦੇਸ਼ ਭਰ ਵਿੱਚ ਗੂੰਜ ਬਣ ਗਿਆ ਹੈ ਅਤੇ ਸਿੱਧੂ ਮੁਸੇਵਾਲਾ ਦੇ ਪ੍ਰਸ਼ੰਸਕਾਂ ਵਿੱਚ ਭਾਰੀ ਜੋਸ਼ ਅਤੇ ਗੁੱਸਾ ਦੇਖਿਆ ਜਾ ਰਿਹਾ ਹੈ ਕੰਪਲੇਂਟ ਤੇ ਅੱਜ ਕਿਉਂ ਆਉਣਾ ਹੋਇਆ ਕਿਉਂ ਬਹਿਣਾ ਪਿਆ ਧਰਮੇ ਤੇ ਕੰਪਲੇਂਟ ਅੱਜ ਨਹੀਂ ਲਿਖਿਆ ਬੇਟਾ ਕੰਪਲੇਂਟ 8 ਜੂਨ 2025 ਨੂੰ ਲੈ ਕੇ ਮਾਨਯੋਗ ਡੀਜੀਪੀ ਸਾਹਿਬ ਦੇ ਦਫ਼ਤਰ ਗਿਆ ਸੀ ਉੱਥੇ ਰਾਏ ਸਾਹਿਬ ਦੀ ਡਿਊਟੀ ਲੱਗੀ ਸੀ ਇਹਨੂੰ ਫੋਲੋ ਅਪ ਲੈਣ ਦੀ ਉੱਥੋਂ ਜਿਹੜੀ ਕੰਪਲੇਂਟ ਹੈ ਮੇਰੀ ਮਾਨਸਾ ਐਸਐਸਪੀ ਨੂੰ ਮਾਰਕ ਕੀਤੀ ਜਾਂਦੀ ਹੈ ਇਨਕੁਆਰੀ ਵਾਸਤੇ ਤੁਸੀਂ ਦੇਖ ਲਓ 6 ਮਹੀਨਿਆਂ ਤੋਂ ਇਨਕੁਆਰੀ ਚੱਲ ਰਹੀ ਹੈ ਸਾਰੀ ਐਸਪੀ ਔਲਖ ਸਾਹਿਬ ਦੀ ਡਿਊਟੀ ਲੱਗੀ ਸਾਰੀ ਇਨਕੁਆਰੀ ਹੋ ਗਈ ਮੈਂ ਆਪਣੇ ਪ੍ਰਾਈਵੇਟ ਵਕੀਲ हायर ਕਰਕੇ ਪ੍ਰਾਈਵੇਟ ਐਕਸਪਰਟ हायर ਕਰਕੇ ਜਿੰਨਾ ਯੋਗਦਾਨ ਮੈਂ ਦੇ ਸਕਦਾ ਸੀ ਹਰ ਇੱਕ ਕਾਗਜ਼ ਲਿਆ ਕੇ ਪੁਲਿਸ ਨੂੰ ਦੇ ਦਿੱਤਾ ਚਲੋ ਕੰਪਲੇਨਟ ਤਾਂ ਮੰਨ ਜੋ ਕਿ ਸੀਐਮ ਸਾਹਿਬ ਜਿਹੜੇ ਅੱਜ ਵੱਡੀਆਂ ਵੱਡੀਆਂ ਇਲੈਕਸ਼ਨ ਵਾਂਗ ਹੋ ਕੇ ਟਾਰਾ ਮਾਰਦੇ ਫਿਰਦੇ ਆ ਬਾਹਰ ਆ ਪੁਲਿਸ ਦੇ ਡੀਆਈਜੀ ਸਾਹਿਬ ਲਾਏ ਨੇ ਗਰੀਬਾਂ ਦੇ ਪਰਹਾਰ ਕਰਦੇ ਆ ਪੈਰਾਂ 'ਚ ਗੋਲੀਆਂ ਮਾਰਨ ਵਾਸਤੇ ਉਹ ਵੀਰੋ ਜਿਹੜੇ ਜਿਹੜੇ ਗੈਂਗਸਟਰ ਨੇ ਜਿਹੜੇ ਸਾਨੂੰ ਮਾਰੀ ਜਾਂਦੇ ਨੇ ਉਹ ਤਾਂ ਤੁਹਾਨੂੰ ਨਜ਼ਰ ਹੀ ਨਹੀਂ ਆਉਂਦੇ ਉਹ ਤਾਂ ਤੁਸੀਂ ਜੇਲਾ ਦੇ ਵਿੱਚ ਲਈ ਬੈਠੇ ਹੋ ਉਹਨਾਂ ਦੀ ਸ਼ਹਿਰ ਦੇ ਉੱਤੇ ਵਿਰਾ ਇੱਕ ਬਜ਼ੁਰਗ ਜੋੜਾ ਅੱਜ ਤੁਹਾਡੇ ਸਾਹਮਣੇ ਇੱਥੇ ਫੱਤਰ ਤੇ ਬੈਠਣ ਨੂੰ ਤਿਆਰ ਹੋਏ ਆ ਸਿਆ ਜੀ ਮਾਨ ਸਾਹਿਬ ਪਰਸ ਬਿਨਾਂ ਪੈਸੇ ਤੋਂ ਕੰਮ ਨਹੀਂ ਕਰਦੀ ਗਰੰਟੀ ਲੈ ਕੇ ਲੈ ਲਓ ਸਾਡੇ ਕੋਲੇ ਦੇਣ ਨੂੰ ਹੈ ਨਹੀਂ ਸਾਡਾ ਕਮਾਈ ਵਾਲਾ ਮਾਤਾ ਅਸੀਂ ਕਿੱਥੋਂ ਦੇਈਏ ਤੁਹਾਨੂੰ ਪੈਸੇ ਅੱਗਾ ਕੰਪਲੇਟ ਕੀ ਸੀਗੀ ਕੰਪਲੇਟ ਕੀ ਆ ਭਾਈ ਜੀ ਮੈਂ ਦੋ ਕੰਪਨੀਆਂ ਦੇ ਮਾਲਕਾਂ ਦੀਆਂ ਵੀ ਸੀ ਪੁੱਤ ਜਿਹੜੇ ਜਵਾਕ ਦੀਆਂ ਕੰਪਨੀਆਂ ਸੀ ਸਾਨੂੰ 2 ਸਾਲ ਤੋਂ ਹੋ ਗਏ 250 ਤੋਂ ਸਟੇਟਮੈਂਟ ਤੱਕ ਨਹੀਂ ਦੇ ਰਹੇ ਉਹਨਾਂ ਦੀ ਉਹਦਾ ਜਿਹੜਾ 4 ਪੈਸੇ ਜਵਾਕ ਦੇ ਟਿਲ ਫੁੱਲ ਬਣਦਾ ਸੀ ਨਹੀਂ ਦੇ ਰਹੇ ਉਹ ਸਾਨੂੰ ਪਰੰਤੂ ਪੁਲਿਸ ਨੂੰ ਕਿਹਾ ਯਾਰ ਇੱਕ ਕਿਸੇ ਦੀ ਦਾਦਾ ਆ ਪੀਕਪਲੇਟ ਹੋਵੇ ਪੁਲਿਸ 420 ਦਾ ਪਰਚਾ ਦੇ ਦੇ ਵੀ ਉਹ ਸਾਡੀਆਂ ਸਾਰੇ ਮੇਰੀ ਪੁੱਤ ਦੀ ਕਮਾਈ ਹੈ ਜਿਹੜੀ ਸਾਰੀ ਗੁੱਧ ਚ ਜਿੱਗੀ ਪਈ ਹੈ ਅੱਜ ਹਫਤਾ ਹੋ ਗਿਆ ਇਹਨਾਂ ਕੋਲੇ ਲਫਾਫਾ ਆਇਆ ਪੈਨੂੰ ਐਸਐਸਪੀ ਸਾਹਿਬ ਦੇ ਟੇਬਲ ਤੇ ਆਇਆ ਮੇਰਾ ਸਾਰੀ ਡਾਕ ਦੇਖ ਲੈਣੇ ਮੇਰਾ ਲਫਾਫਾ ਆਪਣੇ ਸਿਰ ਦੰਨੇ ਮੈਂ ਪੌੜੀਆਂ ਛੜ ਛੜ ਕੇ ਨਾ ਜਦੋਂ ਮੈਂ 12 ਗੋਣੀਆਂ ਠਾ ਕੇ ਚੱਲਦਾ ਤਰਕੇ ਕਰੋ ਸਾਨੂੰ ਬਿਰਤ ਬੋਲਦੇ ਤਾਂ ਵੀ ਦਮ ਖੁੱਲ ਜਾਂਦਾ ਜਦ ਸਾਨੂੰ ਸਾਡੇ ਨਾਲ ਇਹੋ ਜਿਹਾ ਬਿਹਾਰ ਸਾਡੀ ਕੰਪਲੇਨਟ ਗਲਤ ਹੈ ਸਾਨੂੰ ਕਹਿੰਦੇ ਹੋ ਵੀ ਗਲਤ ਹੈ ਕਿ ਲੈ ਜਾਓ ਮੁੜ ਕੇ ਨਹੀਂ ਐਫ ਆਈ ਆਰ ਕਰਨ ਦਾ ਮੁਕਾਬਲ ਨਹੀਂ ਹੈ ਜੀ ਅਗਰ ਕੀੜੇ ਕੀੜੇ ਬੰਦੇ ਇਨਵੋਲਵ ਨੇ ਉੱਚ ਤੇ ਕੀ ਹੈਗਾ ਸਾਰਾ ਮਤਲਬ ਉਹਦੇ ਚ ਬੰਟੀ ਬੈਂਸ ਹੈ ਮੇਰਾ ਮੈਨੇਜਰ ਸੀ ਉਹ ਇਹਨਾਂ ਨੇ ਬਾਹਰ ਕੱਢਤਾ ਮੈਂ ਕੱਢ ਦੋ ਕੋਈ ਗੱਲ ਨਹੀਂ ਬਾਕੀ ਦੋ ਤੇ ਤਾਂ ਦੇ ਦਿਓ ਸ਼ਬੀਰ ਮੋਮਨ ਹੈ ਵਰਪ੍ਰੀਤ ਹੈ ਜਿਹਨਾਂ ਦੀ ਬੰਡਿਟਲ ਕੰਪਨੀ ਹੈ ਉਹਨਾਂ ਦੇ ਖਿਲਾਫ ਹੀ ਕਾਰਵਾਈ ਕਰਦੇ ਮੈਂ ਕਹਿੰਦਾ ਜਿਹੜਾ ਤੁਹਾਡਾ ਕਹਿਤਾ ਕਢਦੇ ਹੋ ਤੁਹਾਨੂੰ ਕੋਈ ਦਿੱਕਤ ਵਾਲੀ ਗੱਲ ਨਹੀਂ ਪਰ ਜਰ ਤੁਸੀਂ ਜਿਹਨੂੰ ਦੋਸ਼ੀ ਮੰਨਦੇ ਉਹਦੇ ਖਿਲਾਫ ਤਾਂ ਐਫ ਆਈ ਆਰ ਦੇ ਦਿਓ ਕੀ ਲੱਗਦਾ ਤੁਹਾਡੀ ਐਪਲੀਕੇਸ਼ਨ ਦੀ ਕਿਉਂ ਨਹੀਂ ਕੰਮ ਕੀਤਾ ਜਾ ਰਹਾ ਹੈ ਕੰਮ ਕੀਤਾ ਬਾਈ ਸਾਨੂੰ ਖਤਮ ਕਰਨਾ ਚਾਹੁੰਦੇ ਆ ਜਿਵੇਂ ਮੇਰੇ ਬੱਚੇ ਨੂੰ ਮਰਵਾਤਾ ਸਾਰੀਆਂ ਤੁਹਾਡੇ ਸਾਹਮਣੇ ਅਸੀਂ ਫੁੱਟੇ ਤੱਕ ਦੇ ਦਿੱਤੀਆਂ ਦੋਸ਼ੀਆਂ ਨਹੀਂ ਆ ਸਾਨੂੰ ਪਹਿਲਾਂ ਤਿੰਨੇ ਐਸ ਐਸ ਪੀ ਬਦਲ ਗਏ ਉਹਨਾਂ ਦਾ ਨਾਰਕੋ ਟੈਸਟ ਕਰਾਂਗੇ ਜੀ ਉਹਨਾਂ ਦਾ ਫਲਾਨਾ ਟੈਸਟ ਕਰਾਂਗੇ ਜੀ ਆਹ ਫੈਲਟ ਆ ਰਿਹਾ ਜਦੋਂ ਅਸੀਂ ਕਿਸੇ ਇਲੈਕਸ਼ਨ 'ਚ ਇਹਨਾਂ ਦਾ ਵਿਰੋਧ ਕਰਨ ਜਾਂਦੇ ਆ ਉਦੋਂ ਸਾਡ ਨੂੰ ਫੈਲਟ ਘਾ ਦਿੱਤੇ ਆ ਉਹਨਾਂ ਦੇ ਖੱਟੇ ਖੱਟੇ ਬੀਤੇ ਜੇ ਪਾਏ ਹੋਏ ਨੇ ਉਹ ਸਾਡੇ ਅੰਦਰ ਰੱਖ ਦਿੰਦੇ ਆ ਉਸ ਤੋਂ ਬਾਅਦ ਫੇਰ ਕੋਈ ਕੰਮ ਨਹੀਂ ਕਰਦੇ ਹੁਣ ਮੈਂ ਉਹ ਮੈਂ ਏਡੀਵੀ ਤੋਂ ਅਧਾਇਰ ਸਾਹਿਬ ਕੋਲੋਂ ਚੱਲਿਆ ਉਹ ਕਹਿੰਦੇ ਜੀ ਮੈਂ ਤੁਹਾਡੀ ਕੰਪਲੇਨ ਦਾ ਫਾਲੋਅ ਅਪ ਲਊਂਗਾ ਪਰੰਤੂ ਮੈਂ ਹੁਣ ਮੈਸੇਜ ਕਰਦਾ ਜੀ ਮੇਰਾ ਮੈਸੇਜ ਦੇਖ ਵੀ ਲੈਂਦੇ ਚੁੱਪ ਮੈਂ ਇਹਨੂੰ ਐ ਇੱਕ ਤੁਹਾਡੇ ਪ੍ਰੈਸ ਦੇ ਮਤਲਬ ਨੇ ਇਹ ਗੱਲ ਕਹਿਣਾ ਵੀ ਮੈਨੂੰ ਦੱਸੋ ਮੈਂ ਗਲਤ ਕਿੱਥੇ ਆ ਯਾਰਾ ਮੈਂ ਤੁਹਾਡੇ ਤੋਂ ਮੰਗਦਾ ਕੀ ਆ ਮੈਂ ਤੁਹਾਨੂੰ ਟੈਕਸ ਦਿੰਨਾ ਜੇ ਮੇਰੇ ਪੁੱਤ ਦੀ ਦੋੜ ਕੀ ਕਮਾਉਣੇ ਕਿਥੋਂ ਤੁਸੀਂ ਮੇਰੇ ਨਾਲ ਬੁਰਾ ਹਾਲ ਕਿਉਂ ਕਰਦੇ ਹੋ ਕਿਉਂ ਨਹੀਂ ਕਹਿੰਦੇ ਵੀ ਯਾਰ ਉਹ ਪੈਸੇ ਨਹੀਂ ਦੇ ਰਿਹਾ ਉਸ ਕੰਮ ਦੇ ਸਾਰੇ ਸਬੂਤ ਦਿੱਤੇ ਪ੍ਰਾਈਵੇਟ ਐਕਸਪਰਟ ਨੇ ਸਾਰਾ ਮੇਰਾ ਚੈਨਲ ਆਡਿਟ ਕਰਕੇ ਰਿਪੋਰਟ ਬਣਾ ਕੇ ਵੀ ਦੇਤੀ ਪੁਰਸ਼ ਨੂੰ ਵੀ ਇਹਨਾਂ ਦਾ ਜੀ ਆਹ ਹਸਾਬਤਾ ਬਣਦਾ ਤੁਸੀਂ ਇਹਨਾਂ ਦੇ ਦਿਓ ਤੇ ਉਸ ਕਰ ਤੋਂ ਕੁੱਝ ਤਾਂ ਪਈ ਅਮਰ ਕਿੰਨੇ ਕਰੋੜ ਦਾ ਮਾਮਲਾ ਜੀ ਸਾਰਾ ਅਜੇ ਕੱਭ ਨਹੀਂ ਰਿਹਾ ਤੇ ਪੈਸਾ ਵੀ ਜਾ ਰਿਹਾ ਇਸ ਤਰ੍ਹਾਂ ਕਿੱਥੇ ਜਾਵਾਂਗੇ ਬੇਬਸ ਹੋ ਕੇ ਹੁਣ ਕਿੱਥੇ ਖੁਸ਼ੀ ਕਹਿੰਦੇ ਹੋ ਗੈਂਗਸਟਰ ਮਾਰਿਆ ਫਰੋਖੀ ਨਾ ਲੈਂਦੇ ਹਨ ਇਹਦਾ ਤਾਂ ਬਿਨਾਂ ਫਰੋਖੀ ਤੋਂ ਸਾਰਾ ਕੁਝ ਮੇਰਾ ਘਰ ਗਿਆ ਜੀ ਇਹ ਗੈਂਗਸਟਰ ਦੀ ਜਿਹੜੇ ਇੱਕ ਬਜ਼ੁਰਗ ਦੇ ਨਾਲ ਹੀ ਲੰਦਕਾ ਕਰਦੇ ਅਕਲ ਕਿੰਨੇ ਕਰੋੜ ਦਾ ਮਸਲਾ ਸਾਰਾ ਜੀ ਇਹ ਕਿੰਨੇ ਥੋੜ੍ਹ ਅੱਗੇ ਵੀ ਨੇ ਕੋਈ ਮੇਰੇ ਕੋਲ ਸਾਡੇ 5 ਪੈਸੇ ਨੇ ਚਾਹੇ 5000 ਆ ਭਾਵੇਂ ਉਹ 10 ਰੁਪਏ ਨੇ ਚੱਲ ਮੋੜ ਕੀ ਤੋਂ ਨਹੀਂ ਆ ਇੱਕ ਐਡੇ ਬ੍ਰਿਟਿਸ਼ਟਾਰ ਦੇ ਮਾਪਿਆਂ ਨੂੰ ਇੱਥੇ ਰੱਖਣਾ ਪੈ ਰਿਹਾ ਬਰਦਸ਼ਤ ਨਹੀਂ ਆਦਾ ਸਾਡੀ ਬੰਦ ਕਹੋਤੀ ਆ ਸਾਡੀ ਅਸੀਂ ਸਭ ਕੁਝ ਕੋ ਵੀ ਲਿਆ ਪਰ ਦੁੱਖੋਂ ਦੋ ਹੁੰਦਾ ਜਦੋਂ ਕ੍ਰਿਮੀਨਲ ਨੇ ਤਾਂ ਪੁੱਤ ਮਾਰਿਆ ਪਰੰਤੂ ਪ੍ਰਸ਼ਾਸਨ ਕੀ ਕਰਦਾ ਹਾਂ ਜਿਹੜਾ ਕੱਟੋਟ ਜਦ ਇਹਨਾਂ ਦਾ ਕੀ ਮਾਰਾ ਕਰਦੇ ਹੋ ਜਾਂਦੇ ਸੀ ਇੱਕ ਪਾਸੇ ਸਰਕਾਰ ਕਹ ਰਹੀ ਹੈ ਗੈਂਗਸਟਰ ਨਹੀਂ ਰਹਿਣ ਦਿੱਤੇ ਜਾਣਗੇ ਤੇ ਸਰਕਾਰ ਨੰਬਰ ਵੀ ਜਾਰੀ ਕਰਦੀ ਹੈ ਵੀ ਸਾਨੂੰ ਕੋਈ ਵੀ ਦੇਖਦਾ ਸਾਨੂੰ ਬੰਦਿਓ ਪਰ ਉੱਤਕਰਨ ਨਾਲ ਨੂੰ ਮੰਨਦੇ ਹੋ ਬਿਲਕੁਲ ਉਹ ਤਾਂ 5 ਲੱਖ 10 ਲੱਖ 20 ਲੱਖ ਬੰਗਦੇ ਹੋਣਗੇ ਆਹ ਕੌਣ ਨੇ ਪਹਿਲੇ ਤਾਂ ਸਪਟਾ ਅਸਲੀ ਇਹਨਾਂ ਨੂੰ ਕਿਉਂ ਸੂਤ ਦਿੱਤੀ ਜਾ ਰਹੀ ਹੈ ਇਹਨਾਂ ਨੇ ਸਰਕਾਰ ਕਿਉਂ ਹੱਕ ਵਿੱਚ ਹੋਈ ਖੜੀ ਹੈ ਇਹਨਾਂ ਨੂੰ ਜ਼ਿਲ੍ਹਾ ਦੇ ਵਿੱਚ ਕਿਉਂ ਸੇਫਤਰੀ ਬੈਠੇ ਆ ਕੁਛ ਇੱਕ ਬੀਜਪੀ ਆਨੇ ਕਰ ਲੇ ਕੁਛ ਝਾੜੂ ਵਾਲੇ ਨੇ ਕਰ ਲੇ ਇਹਨਾਂ ਨੂੰ ਕੀ ਕਹੋਗੇ ਅੱਜ ਕੀ ਮੰਗ ਕੇ ਲੈ ਕੇ ਆਏ ਸੀ ਹੁਣ ਡੀਆਈਜੀ ਸਾਹਿਬ ਨੂੰ ਮਿਲਿਆ ਜੀ ਸਾਹਿਬ ਕੋਲੇ ਆਪਦਾ ਦੁੱਖ ਰੇਖਿਆ ਮੈਂ ਉਹਦਾ ਤਸਵੀਰ ਅਫਸਰ ਕੋਈ ਇਹ ਪੁੱਛਣਾ ਚਾਹੁੰਦਾ ਬੰਦ ਜੋ ਪੀਜੀ ਸਾਹਿਬ ਨੂੰ ਵੀ ਜਨਾਬ ਮੈਨੂੰ ਐ ਤਾਂ ਦੱਸੋ ਮੇਰੀ ਕੰਪਲੇਂਟ ਦਾ ਲਫਾਵਾ ਕਿਉਂ ਨਹੀਂ ਹੁੰਦਾ ਬਾਜੀ ਪੁੱਛਣਾ ਚਾਹਦਾ ਮੈਂ ਉਹਨਾਂ ਨਾਲ ਕੋਈ ਰਾਬਤਾ ਹੋਇਆ ਹੁਣ ਕਿਉਂਕਿ ਮੈਨੂੰ ਵੀਜੀਪੀ ਸਾਹਿਬ ਨੇ ਰਾਹ ਨਹੀਂ ਪਾਈ ਗੱਲ ਰਾਏ ਸਾਹਿਬ ਨੇ ਕੋਈ ਰਾਹ ਨਹੀਂ ਗਾਈ ਪਾਈ ਗੱਲ ਉਦੋਂ ਦਾ ਇੱਥੇ ਖੜਦਾ ਵੀਰ ਜੀ ਤੁਸੀਂ ਐ ਕਰਦੇ ਕਿਉਂ ਸਾਡੀ ਗੱਲ ਸਿਰੇ ਕਿਉਂ ਨਹੀਂ ਲਾਉਂਦੀ ਪਹਿਲੀ ਗੱਲ ਤਾਂ ਜਸਟਿਸ ਦੀ ਗੱਲ ਹੈ ਸਟੇਬਲ ਸ਼ੂਟਰ ਤੁਹਾਡੇ ਕੋਲੇ ਨੇ ਉਹ ਤੋਂ ਅਗਲੀ ਗੱਲ ਨਹੀਂ ਖੁੱਲਦੀ ਨারে ਮੰਨ ਦੇ ਦਿੱਤੀ ਆ ਅਸੀਂ ਕੀ ਮਾੜਾ ਕੀਤਾ ਯਾਰ ਮਾਨਸਾਪੁਰਾ ਅਕਵਾ 5 ਵਜੇ ਮੇਰੇ ਪੁੱਤ ਤੇ ਕਤਲ ਹੁੰਦਾ 7:30 ਤੱਕ ਮਾਨਸਾਪੁਰਸ ਨੇ ਨਾਕਾ ਨਹੀਂ ਲਾਇਆ ਖਿਆਲੇ ਤੋਂ ਬੰਦੇ ਮੇਰੇ ਕੋਲੇ ਆ ਕੇ ਕਹਿੰਦੇ ਗੱਡੀ ਲਈ ਖੜੇ ਨੇ ਪਾਟਰ ਬਾਕਸ ਦੇ ਉੱਤੇ ਖਿਆਲੇ ਦੇ ਬਲੇਰੋ ਗੱਡੀਆਂ ਤਾਂ ਕਿਆਂ ਖੁੱਲੀਆਂ ਹੋਈਆਂ ਖੜੀਆਂ ਸੀ ਸੈਕਟਰੀਆ ਪੰਚਾਇਤ ਦੇ ਵਿੱਚ ਜਿਹੜਾ ਮੈਨੂੰ ਲੈਣ ਆਇਆ ਇਹ ਜਾ ਕੇ ਉਹਨਾਂ ਕੋਲੇ ਗਏ ਵੀ ਭਾਈ ਫੜ ਲਓ ਇੱਥੇ ਗੈਂਗਸਟਰ ਬੈਠੇ ਆ ਕਹਿੰਦੇ ਫੋਰਸ ਆਉਗੀ ਫੇਰ ਭਰਾਗੇ ਯਾਰ ਤਾਂ ਇਹਦਾ ਬੰਦਿਆ ਕਿਹੜੇ ਗੈਂਗਸਟਰ ਫੜੋਗੇ ਤੁਸੀਂ ਉਹ ਵੀ ਡਰਾਮੇ ਕਰੀ ਜਾਂਦੇ ਆ ਗਰੀਬਾਂ ਦੇ ਜਵਾਕ ਮਾਰਦੇ ਹੋ ਘਰਾਂ ਦੀ ਜਾਨ ਚ ਦੇਸ਼ਾਪਨ ਦਾ ਮੂਹ ਨਹੀਂ ਕਰਦੇ ਤੁਸੀਂ ਅਕਲ ਵਿਧਾਨ ਸਭਾ ਸ਼ਾਇਸਨ ਚੋਂ ਵੀ ਬੈਠੇ ਸੀ ਬਾਹਰ ਜਾ ਕੇ ਪ੍ਰਦਰਸ਼ਨ ਵੀ ਕੀਤਾ ਸੀ ਇੱਕ ਹੌਸਲਾ ਦਿੱਤਾ ਗਿਆ ਸੀ ਲੱਗਦਾ ਵੀ ਉਹ ਪੂਰ ਚੜਦੇ ਆ ਜਾਂ ਕੱਲੀਆਂ ਗੱਲਾਂ ਨੇ ਇਹ ਸਰਕਾਰ ਤੋਂ ਪੁੱਛੋ ਇਸ ਪਰ ਤੋਂ ਬਿਲਕੁਲ ਫੇਲ ਹੈ ਜੀ ਮੈਂ ਤਾਂ ਮੇਰਾ ਤਾਂ ਇਹਨਾਂ ਦੀ ਜਿੰਜਾ ਚੰਨ ਚੀਜ਼ ਨਹੀਂ ਕਰਦਾ ਬਾਈ ਜੀ 4 ਸਾਲ ਹੋ ਗਏ ਇੱਕੋ ਗੱਲ ਰਿਪੀਟ ਕਰੀਏ ਨੇ ਇੱਕੋ ਗੱਲ ਕਰੀਏ ਕੋਈ ਬਦਲ ਨਹੀਂ ਹੁਣ ਕੀ ਲੱਗਦਾ ਬੈਠਣ ਨਾਲ ਕੋਈ ਹੱਲ ਹੁੰਦਾ ਹੋਵੇ ਨਾ ਹੋਵੇ ਯਾਰ ਕਿੰਨਾ ਟਾਈਮ ਬੈਠੇ ਐਫ ਆਈ ਆਰ ਲੈ ਕੇ ਜਾਣ ਕਿੰਨਾ ਟਾਈਮ ਬੈਠੋਗੇ ਇੱਥੇ